को फांसी सजा दो, गौ कातलों को फांसी की सजा दो, गौ कातलों को फांसी की सजा दो।
ਚਾਟੀਵਿੰਡ ਇਲਾਕੇ 'ਚ ਗਊ ਮਾਸ ਦੀ ਫੈਕਟਰੀ 'ਚੋਂ ਹਿੰਦੂ ਆਗੂਆਂ ਨੇ ਸੈਂਕੜੇ ਕਿਲੋ ਗਊ ਮਾਸ ਬਰਾਮਦ ਕੀਤਾ ਹੈ। ਮੁਲਜ਼ਮਾਂ ਨੇ ਮਾਸ ਡੱਬਿਆਂ 'ਚ ਪੈਕ ਕੀਤਾ ਹੋਇਆ ਸੀ। ਦੋਸ਼ ਹੈ ਕਿ ਇਸ ਫੈਕਟਰੀ 'ਚ ਗਊ ਹੱਤਿਆ ਵੀ ਕੀਤੀ ਜਾ ਰਹੀ ਸੀ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ ਦਾ ਪਤਾ ਲੱਗਦੇ ਹੀ ਹਿੰਦੂ ਸੰਗਠਨ ਮੌਕੇ ਤੇ ਪੁੱਜ ਗਏ ਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਇਨਸਾਫ ਦੀ ਮੰਗ ਕੀਤੀ। ਹਿੰਦੂ ਆਗੂਆਂ ਨੇ ਦੋਸ਼ ਲਗਾਇਆ ਕਿ ਪ੍ਰਸ਼ਾਸਨ ਦੀ ਨੱਕ ਹੇਠ ਖੁੱਲ੍ਹੇਆਮ ਗਊ ਹੱਤਿਆ ਕੀਤੀ ਜਾ ਰਹੀ ਹੈ, ਪਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਰਾਜਪੁਰਾ ਦੇ ਰਹਿਣ ਵਾਲੇ ਗਊ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਤੇ ਸ਼੍ਰੀ ਹਿੰਦੂ ਤਖਤ ਦੇ ਰਾਸ਼ਟਰੀ ਸੰਗਠਨ ਮੰਤਰੀ ਸਤੀਸ਼ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ AMRITSAR ਦੇ ਚਾਟੀਵਿੰਡ ਇਲਾਕੇ 'ਚ ਪਿੰਡ ਗਿਰਵਾਲੀ ਨੇੜੇ ਇੱਕ ਗੋਦਾਮ 'ਚ ਗਊ ਹੱਤਿਆ ਕੀਤੀ ਜਾ ਰਹੀ ਹੈ। ਉਹਨਾਂ ਦੀ ਟੀਮ ਸ਼ਨੀਵਾਰ ਨੂੰ ਉਕਤ ਫੈਕਟਰੀ 'ਚ ਪੁੱਜੀ। ਉਹਨਾਂ ਦੇਖਿਆ ਕਿ ਉੱਥੇ ਗਊਆਂ ਦੇ ਪਿੰਜਰ ਤੇ ਹੱਡੀਆਂ ਪਈਆਂ ਸਨ। ਇਸ ਤੋਂ ਇਲਾਵਾ ਪੰਜ ਕੁਇੰਟਲ ਤੋਂ ਵੱਧ ਗਊ ਮਾਸ ਵੀ ਖੁੱਲ੍ਹੇ 'ਚ ਪਿਆ ਸੀ ਤੇ ਇਲਾਕੇ ਵਿੱਚ ਬਹੁਤ ਜ਼ਿਆਦਾ ਬਦਬੂ ਆ ਰਹੀ ਸੀ। ਉੱਥੇ ਲਗਭਗ ਇੱਕ ਸੌ ਪੈਂਹਠ ਡੱਬੇ ਮਾਸ ਦੇ ਸਨ ਤੇ ਹਰੇਕ ਡੱਬੇ ਦਾ ਭਾਰ ਦਸ ਕਿਲੋ ਸੀ, ਜਿਨ੍ਹਾਂ ਦਾ ਕੁੱਲ ਭਾਰ ਲਗਭਗ ਸੋਲਾਂ ਕੁਇੰਟਲ ਗਊ ਮਾਸ ਸੀ। ਇਸ ਤੋਂ ਇਲਾਵਾ ਉੱਥੋਂ ਇੱਕ ਬਕਸਾ ਤੇ ਗਊ ਹੱਤਿਆ ਦਾ ਸਾਰਾ ਸਮਾਨ ਵੀ ਬਰਾਮਦ ਕੀਤਾ ਗਿਆ ਹੈ। ਸਾਰੇ ਡੱਬਿਆਂ ਤੇ ਹਲਾਲ ਮਾਸ ਲਿਖਿਆ ਹੋਇਆ ਹੈ। ਘਟਨਾ ਤੋਂ ਤੁਰੰਤ ਬਾਅਦ police ਨੂੰ ਸੂਚਿਤ ਕੀਤਾ ਗਿਆ। ਜਾਂਚ ਤੋਂ ਬਾਅਦ police ਨੇ ਯੂਪੀ ਦੇ ਕੁਸ਼ੀਨਗਰ ਦੇ ਰਹਿਣ ਵਾਲੇ ਨਸੀਮ ਅੰਸਾਰੀ, ਲਖਨਊ ਦੇ ਸਲਾਹਗੰਜ ਪਿੰਡ ਦੇ ਰਹਿਣ ਵਾਲੇ ਸ਼ਾਨੂ, ਮੇਰਠ ਦੇ ਸ਼ਿਆਮ ਨਗਰ ਦੇ ਰਹਿਣ ਵਾਲੇ ਇਮਰਾਨ ਤੇ ਮੇਰਠ ਦੇ ਇਸਲਾਮ ਨਗਰ ਦੇ ਗੋਕੁਲਪੁਰ ਦੇ ਰਹਿਣ ਵਾਲੇ ਹਸੀਨ ਮੁਕੰਦ ਅਤੇ ਸ਼ਿਆਮ ਨਗਰ ਦੇ ਰਹਿਣ ਵਾਲੇ ਮੁਹੰਮਦ ਇਮਰਾਨ ਵਿਰੁੱਧ ਮਾਮਲਾ ਦਰਜ ਕੀਤਾ ਹੈ। ਇਹਨਾਂ 'ਚੋਂ ਮੁਹੰਮਦ ਇਮਰਾਨ ਕਾਰ ਵਿੱਚ ਸਵਾਰ ਹੋ ਕੇ ਭੱਜ ਗਿਆ। ਲੋਕਾਂ ਨੇ ਦੱਸਿਆ ਕਿ ਮੁਲਜ਼ਮ ਨਾਲ ਕਾਰ 'ਚ ਪੰਜ ਔਰਤਾਂ ਵੀ ਸਵਾਰ ਸਨ। ਚਾਟੀਵਿੰਡ police ਸਟੇਸ਼ਨ ਦੀ ਇੰਚਾਰਜ ਹਰਸਿਮਰਨਪ੍ਰੀਤ ਕੌਰ ਨੇ ਦੱਸਿਆ ਕਿ ਫਿਲਹਾਲ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ। ਮਾਸ ਦੇ ਨਮੂਨੇ ਇਕੱਠੇ ਕੀਤੇ ਗਏ ਨੇ ਤੇ ਜਾਂਚ ਜਾਰੀ ਹੈ। ਗਊ ਰਕਸ਼ਾ ਦਲ ਪੰਜਾਬ ਦੇ ਮੁਖੀ ਨਿਕਸਨ ਕੁਮਾਰ ਵਾਸੀ ਰੋਪੜ ਤੇ ਸੇਵਾ ਕਮਿਸ਼ਨ punjab ਸਰਕਾਰ ਦੇ ਸਾਬਕਾ ਚੇਅਰਮੈਨ ਕੀਮਤੀ ਭਗਤ, ਹਿੰਦੂ ਆਗੂ ਜੈ ਗੋਪਾਲ ਲਾਲੀ, ਸੰਦੀਪ ਸ਼ਰਮਾ, ਪੁਸ਼ਵਿੰਦਰ ਧੀਮਾਨ, ਦੀਪਕ ਸ਼ਰਮਾ, ਵਿਸ਼ਾਲ ਠਾਕੁਰ ਨਾਲ ਫੈਕਟਰੀ ਦੇ ਬਾਹਰ ਪੁੱਜੇ ਤੇ ਸਰਕਾਰ ਵਿਰੁੱਧ ਇਨਸਾਫ ਦੀ ਮੰਗ ਕਰਦੇ ਹੋਏ ਨਾਅਰੇਬਾਜ਼ੀ ਕੀਤੀ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਵਿਰੁੱਧ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਹਿੰਦੂ ਆਗੂ ਜੈ ਗੋਪਾਲ ਲਾਲੀ ਨੇ ਕਿਹਾ ਕਿ ਸਨਾਤਨ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਗਊ ਹੱਤਿਆ ਤੇ ਬੀਫ ਦੇ ਕਾਰੋਬਾਰ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਘਟਨਾ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਦੱਸਿਆ ਕਿ ਆਲੇ ਦੁਆਲੇ ਦੇ ਲੋਕਾਂ ਤੋਂ ਪਤਾ ਲੱਗਾ ਕਿ ਇਮਰਾਨ ਨਾਂ ਦੇ ਮੁਲਜ਼ਮ ਨੇ ਫੈਕਟਰੀ ਕਿਰਾਏ ਤੇ ਲਈ ਸੀ ਤੇ ਇੱਥੇ ਗਊ ਹੱਤਿਆ ਕਰਵਾ ਰਿਹਾ ਸੀ।
ਅੱਜ AMRITSAR ਦੀ ਪਾਵਨ ਧਰਤੀ ਤੇ ਬਹੁਤ ਹੀ ਪਾਪ ਪੂਰਨ ਕਰਤ ਬੁੱਚੜਖਾਨਾ, ਜੋ ਕਿ ਸਰੇਆਮ ਤਰਨਤਾਰਨ ਰੋਡ ਦੇ ਉੱਤੇ ਚਲਾਇਆ ਜਾ ਰਿਹਾ ਸੀ, ਜਿਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਗਊ ਮਾਤਾ ਦਾ ਵੱਧ ਕਰਕੇ ਉਹਦਾ ਮਾਸ ਜੋ ਕਿ ਵੇਚਿਆ ਜਾਂਦਾ ਸੀ ਵੱਖੋ ਵੱਖ ਮਾਰਕੀਟ ਦੇ ਵਿੱਚ, ਉਹ ਬਰਾਮਦ ਕੀਤਾ ਗਿਆ। ਔਰ ਇਹ ਦੇਖੋ ਗਊ ਮਾਤਾ ਦੇ ਪੀਸ, ਜੋ ਕਿ ਇਹ ਚੀਜ਼ ਵਿਚਾਰ ਕਰਨ ਵਾਲੀ ਹੈ, ਜਾਂਚ ਵਾਲੀ ਹੈ ਕਿ ਕਿਹਦੀ ਸ਼ਹਿ ਦੇ ਉੱਤੇ ਇਹ ਜਿਹੜਾ ਸਲਾਟਰ ਸੀ, ਬੁੱਚੜਖਾਨਾ ਸੀ ਜਿਹੜਾ ਚਲਾਇਆ ਜਾ ਰਿਹਾ, ਔਰ ਇਸ ਤੋਂ ਪਹਿਲਾਂ ਕਿੰਨੀਆਂ ਕਿ ਗਊਆਂ ਦਾ ਵੱਧ ਜਿਹੜਾ ਇੱਥੇ ਕੀਤਾ ਗਿਆ, ਇਹ ਵੀ ਜਾਂਚ ਦਾ ਵਿਸ਼ਾ ਹੈ। ਅੱਜ ਅੰਮ੍ਰਿਤਸਰ ਦੇ ਕਈ ਹਿੰਦੂ ਸੰਗਠਨ, ਸੰਤ ਮਹਾਤਮਾ ਇਹਨੂੰ ਵੇਖਣ ਵਾਸਤੇ ਪਹੁੰਚੇ ਨੇ। ਮਨ ਬਹੁਤ ਵਿਚਲਿਤ ਹੋ ਰਿਹਾ ਜੀ ਇਹ ਚੀਜ਼ ਨੂੰ ਦੇਖ ਕੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਪਾਪ ਕਰਮ, ਸਾਡੀ ਗਊ ਮਾਤਾ ਦਾ ਕਿਸ ਤਰੀਕੇ ਦੇ ਨਾਲ ਇਹ ਹੱਤਿਆ ਕਰਕੇ ਇਹ ਸਨਾਤਨ ਦੇ ਵਿਰੋਧੀ ਜਿਹੜੇ ਨੇ ਆਪਣਾ ਪਾਪ ਪੂਰਨ ਕਰਨ ਕਰ ਰਹੇ ਨੇ। ਸਾਵਨ ਦੇ ਪਵਿੱਤਰ ਮਹੀਨੇ ਦੇ ਉੱਤੇ ਇਹ ਚੀਜ਼ ਬਰਾਮਦ ਕੀਤੀ ਗਈ ਹੈ। ਕਿਤੇ ਨਾ ਕਿਤੇ ਨਮੋ ਨਾਰਾਇਣ ਮਹਾਰਾਜ, ਕਿਤੇ ਨਾ ਕਿਤੇ ਸਨਾਤਨੀਆਂ ਦੀ, ਹਿੰਦੂਆਂ ਦੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦਾ ਇਹ ਪਾਪ ਪੂਰਨ ਕੰਮ ਕੀਤਾ ਜਾ ਰਿਹਾ ਸੀ।
ਹਾਂਜੀ। ਨਹੀਂ, ਇੱਧਰ ਖੜੇ ਹੋ ਕੇ ਸਾਰੇ ਬਣਾਈਏ ਨਾ ਆਪਾਂ।
ਮੇਰੇ ਨਾਲ ਜੋਗੀ ਛੋਟੂ ਨਾਥ ਜੀ ਮੀਆਂਵਿੰਡ ਤੋਂ, ਮੈਂ ਤੁਹਾਡੇ ਸਭ ਦਾ ਦਾਸ ਮਹੰਤ ਤਰੁਣ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ, ਮੇਰੇ ਸਾਰੇ ਸਾਥੀ ਸਨਾਤਨੀ ਵੀਰ
ਯੋਗੀ ਛੋਟੂ ਨਾਥ, ਹਾਂਜੀ। ਹਾਂ, ਸਾਰੇ ਇਕੱਠੇ ਹੋ ਜਾਂਦੇ
ਜਿਨ੍ਹਾਂ ਦੀ ਬਹੁਤ ਹੀ ਸ਼ਲਾਘਾਯੋਗ ਉਪਰਾਲੇ ਸਦਕਾ ਇਹ ਜਿਹੜਾ ਸਲਾਟਰ ਹੈ, ਇਹ ਬੁੱਚੜਖਾਨਾ ਫੜਿਆ ਗਿਆ। ਸਾਡੇ ਵੀਰ ਸਤੀਸ਼ ਜੀ ਗਊ ਰਕਸ਼ਾ ਦਲ ਤੋਂ,
ਹਾਂਜੀ, ਇੱਥੇ ਆ ਜਾ ਮਾਰਾ, ਉਧਰ ਕਿਆ ਨਹੀਂ ਜਾਂਦਾ।
ਇਹਨਾਂ ਨੂੰ
ਹੁਣ ਬਣਾਓ ਦੁਬਾਰਾ।